ਵਿੱਚ ਇਕੱਤਰ ਹੋਏ ਬਹੁਤ ਸਤਿਕਾਰਯੋਗ ਮੁਲਾਜ਼ਮ ਸਾਥੀਓ, ਸਤਿਕਾਰਯੋਗ ਭੈਣੋ ਅਤੇ ਸਟੇਜ ਤੇ ਬਿਰਾਜਮਾਨ ਸਾਂਝਾ ਫਰੰਟ ਅਤੇ ਹੋਰ ਭਰਾਤਰੀ ਜਥੇਬੰਦੀਆਂ ਦੇ ਆਗੂ ਸਾਹਿਬਾਨ, ਅੱਜ ਬਹੁਤ ਮੁਸ਼ਕਲਾਂ ਦੇ ਸਮੇਂ 'ਚ ਜਦੋਂ ਪੰਜਾਬ ਦੇ ਵਿੱਚ ਪਹਿਲੀ ਤੋਂ ਬਾਰ੍ਹਵੀਂ ਤੱਕ ਦੀਆਂ ਜਮਾਤਾਂ ਦੇ ਸਾਰੇ ਪੇਪਰ ਚੱਲ ਰਹੇ ਨੇ, ਅਧਿਆਪਕਾਂ ਦੀਆਂ ਵੱਡੇ ਪੱਧਰ ਤੇ ਡਿਊਟੀਆਂ ਲੱਗੀਆਂ ਨੇ, ਤਿੰਨ, ਚਾਰ, ਪੰਜ ਮਾਰਚ ਦਾ ਤਿੰਨ ਦਿਨ ਦਾ ਸਿਹਤ ਵਿਭਾਗ ਦਾ ਪਲਸ ਪੋਲੀਓ ਚੱਲ ਰਿਹਾ ਹੈ, ਜਿਹਦੇ ਵਿੱਚ ਸਿਹਤ ਵਿਭਾਗ ਦਾ ਇੱਕ ਇੱਕ ਕਾਮਾ, ਇੱਕ ਇੱਕ ਵਰਕਰ ਲੱਗਾ ਹੋਇਆ ਹੈ। ਬਿਜਲੀ ਵਾਲੇ ਸਾਥੀ ਜਦੋਂ ਦੋ ਦਿਨ ਬਾਅਦ ਆਪਣੇ ਵੱਡੇ ਇਕੱਠ ਕਰ ਰਹੇ ਨੇ, ਪੈਨਸ਼ਨਰ ਅਤੇ ਹੋਰ ਸਾਥੀ ਆਪਣੇ ਇਕੱਠ ਕਰ ਚੁੱਕੇ ਨੇ, ਐਨਪੀਐਸ ਵਾਲੇ ਆਪਣੇ ਵੱਡੇ ਵੱਡੇ ਇਕੱਠਾਂ ਦੇ ਨਾਲ ਮੁੱਖ ਮੰਤਰੀ ਨੂੰ ਚੈਲੰਜ ਕਰ ਚੁੱਕੇ ਨੇ, ਤਾਂ ਉਸ ਸਮੇਂ ਤੁਸੀਂ ਬਹੁਤ ਵੱਡੀ ਗਿਣਤੀ ਦੇ ਅੰਦਰ ਬਜਟ ਪੇਸ਼ ਹੋਣ ਤੋਂ ਇੱਕ ਦਿਨ ਪਹਿਲਾਂ ਚੰਡੀਗੜ੍ਹ ਦੀਆਂ ਬਰੂਹਾਂ ਤੇ ਭਗਵੰਤ ਮਾਨ ਦੀ ਸਰਕਾਰ ਦੀ ਸੰਘੀ ਨੱਪ ਕੇ ਬੈਠੇ ਹੋ। ਇੱਥੇ ਸਮਝਣਾ ਜ਼ਰੂਰੀ ਹੈ ਕਿ ਵਿਧਾਨ ਸਭਾ ਦੇ ਅੰਦਰ ਜਿਹੜਾ ਘੋਲ ਚੱਲ ਰਿਹਾ, ਜਿਹੜੀ ਉਹਨਾਂ ਦੀ ਨੂਰਾ ਕੁਸ਼ਤੀ ਚੱਲ ਰਹੀ ਹੈ, ਇਹ ਫਰੈਂਡਲੀ ਮੈਚ ਹੈ। ਅੱਜ ਵੀ ਤੇਰਾਂ ਮਿੰਟ ਦੀ ਵਿਧਾਨ ਸਭਾ ਚੱਲਣ ਤੋਂ ਬਾਅਦ ਜਿਹੜਾ ਅੰਦਰ ਡਰਾਮਾ ਲੱਗਾ ਹੋਇਆ ਹੈ ਤੇ ਪੰਜਾਬ ਦਾ ਮੁੱਖ ਮੰਤਰੀ, ਜਿਸ ਮੁੱਖ ਮੰਤਰੀ ਨੇ ਮੁੱਖ ਮੰਤਰੀ ਦਾ ਵਕਾਰੀ ਅਹੁਦਾ ਕਿਸੇ ਪਿੰਡ ਦੀ ਸਰਪੰਚੀ ਦੇ ਨਾਲੋਂ ਹੇਠ ਦੇ ਪੱਧਰ ਤੇ ਲੈ ਆਂਦਾ ਹੈ, ਇਹ ਮੁੱਖ ਮੰਤਰੀ ਇਕੱਲਾ ਮੁਲਾਜ਼ਮਾਂ ਦਾ, ਕਿਸਾਨਾਂ ਦਾ ਹੀ ਦੋਸ਼ੀ ਨਹੀਂ ਹੈ। ਇਹ ਮੁੱਖ ਮੰਤਰੀ ਪੰਜਾਬ ਦੀ ਇੱਜ਼ਤ ਆਬਰੂ ਦੇ ਅਣਖ ਨੂੰ ਵੰਗਾਰਨ ਵਾਲਾ ਤੇ ਉਹਨੂੰ ਪੈਰਾਂ 'ਚ ਲਤਾੜਨ ਦਾ ਵੀ ਦੋਸ਼ੀ ਹੈਗਾ ਹੈ। ਇਸ ਮੁੱਖ ਮੰਤਰੀ ਦੇ ਖਿਲਾਫ, ਇਹਦੀ ਨਕਲੀ ਇਨਕਲਾਬੀ ਪਾਰਟੀ ਦੇ ਖਿਲਾਫ ਵੱਡੇ ਸੰਘਰਸ਼ਾਂ ਦੀ ਲੋੜ ਹੈ। ਤੁਸੀਂ ਦੇਖਿਆ, ਇੰਨਾ ਮਚਿਆਊ ਮੁੱਖ ਮੰਤਰੀ, ਇੰਨਾ ਗਿਰਿਆ ਹੋਇਆ ਤੇ ਇੰਨੀ ਲੂਜ਼ will power ਵਾਲਾ ਮੁੱਖ ਮੰਤਰੀ ਸ਼ਾਇਦ ਪੰਜਾਬ ਦੀ ਧਰਤੀ ਤੇ ਅਜੇ ਤੱਕ ਨਹੀਂ ਸੀ ਆਇਆ। ਸ਼ੰਭੂ ਤੇ ਖਨੌਰੀ ਬਾਰਡਰਾਂ ਦੇ ਉੱਤੇ ਕਿਸਾਨਾਂ ਦਾ ਇੱਕ ਹਿੱਸਾ ਬੈਠਾ ਹੈ। ਇਹ ਵੱਖਰੀ ਗੱਲ ਹੈ ਕਿ ਕਿਸਾਨਾਂ ਦੇ ਅੰਦਰ ਸੰਯੁਕਤ ਕਿਸਾਨ ਮੋਰਚਾ ਅਲੱਗ ਤੌਰ ਤੇ ਲੜ ਰਿਹਾ ਹੈ, ਕੁਝ ਕਿਸਾਨ ਜਥੇਬੰਦੀਆਂ ਅਲੱਗ ਤੌਰ ਤੇ ਲੜ ਰਹੀਆਂ ਨੇ, ਉਹਨਾਂ ਦੇ ਵਿਚਾਰਕ ਮਤਭੇਦ ਹੋ ਸਕਦੇ ਹੈ, ਪਰ ਇਹ ਸਭ ਦੇ ਬਾਵਜੂਦ ਡੈਮੋਕ੍ਰੈਟਿਕ ਅਧਿਕਾਰ ਹੈ ਹਰੇਕ ਦਾ ਕਿ ਉਹ ਆਪਣੀ ਰਾਜਧਾਨੀ ਨੂੰ ਕੂਚ ਕਰ ਸਕਦਾ ਹੈ, ਰਾਜਧਾਨੀ ਦੇ ਅੰਦਰ ਧਰਨਾ ਦੇ ਸਕਦਾ ਹੈ, ਪ੍ਰਦਰਸ਼ਨ ਕਰ ਸਕਦਾ ਹੈ, ਮੁਜ਼ਾਹਰੇ ਤੇ ਜਾ ਸਕਦਾ ਹੈ। ਉੱਥੇ ਹਰਿਆਣੇ ਦੀ ਖੱਟਰ ਸਰਕਾਰ ਨੇ ਹੀ ਨਹੀਂ ਕੱਲਿਆ ਉਹਨਾਂ ਨੂੰ ਰੋਕਿਆ, ਉਹਨਾਂ ਨੂੰ ਰੋਕਣ ਦੇ ਅੰਦਰ ਕੇਂਦਰ ਦੀ ਮੋਦੀ ਸਰਕਾਰ ਦਾ ਇਸ਼ਾਰਾ ਹੈ। ਖੱਟਰ ਸਰਕਾਰ ਸਾਹਮਣੇ ਮੈਦਾਨ 'ਚ ਹੈ ਤੇ ਪੰਜਾਬ ਦੀ ਭਗਵੰਤ ਮਾਨ ਸਰਕਾਰ ਦੀ ਡਰੂ ਮਾਨਸਿਕਤਾ ਤੇ ਮਿਲੀ ਭੁਗਤ ਹੈ। ਨਹੀਂ ਤੇ ਹਿੰਮਤ ਨਹੀਂ ਹੈ ਹਰਿਆਣੇ ਦੀ ਪੁਲਿਸ ਦੀ ਕਿ ਉਹ ਸ਼ੰਭੂ ਤੇ ਖਨੌਰੀ ਦਾ ਬਾਰਡਰ ਟੱਪ ਕੇ ਸਾਡੇ ਨੌਜਵਾਨਾਂ ਦੇ ਉੱਤੇ ਲਾਠੀਆਂ ਚਲਾਉਣ, ਸਾਡੇ ਨੌਜਵਾਨਾਂ ਦੇ ਉੱਤੇ ਗੋਲੀਆਂ ਚਲਾਉਣ। ਇਹਨਾਂ ਦੀ ਹਿੰਮਤ ਕਿੱਦਾਂ ਪੈਦਾ ਹੋ ਗਈ? ਆਜ਼ਾਦੀ ਦੇ ਪਚੱਤਰ ਸਾਲਾਂ ਬਾਅਦ ਇਹਨਾਂ ਨੂੰ ਵੰਗਾਰਨ ਵਾਲੀਆਂ ਸ਼ਕਤੀਆਂ ਉੱਠ ਰਹੀਆਂ ਏ। ਇਹ ਚਾਹੁੰਦੇ ਆ ਉਹਨਾਂ ਸ਼ਕਤੀਆਂ ਨੂੰ ਜਲਿਆਂ ਵਾਲੇ ਬਾਗ ਵਾਂਗ ਕੁਚਲ ਦੇਣਾ, ਪਰ ਇਹ ਲਹੂ ਹੈ ਨਾ ਸਾਡਾ, ਇਹ ਹਮੇਸ਼ਾ ਮੈਦਾਨ ਮੱਲਦਾ ਏ। ਇਹ ਲਹੂ ਨੂੰ ਕਦੀ ਜਨਰਲ ਡਾਇਰ ਝੁਕਾ ਨਹੀਂ ਸਕੇ। ਇਸ ਲਹੂ ਨੂੰ ਫਰੁਖਸ਼ੀਅਰ ਵੰਗਾਰਦੇ ਰਹੇ ਤਾਂ ਉਹਨੂੰ ਵੰਗਾਰ ਬਣ ਕੇ ਬਾਬੇ ਬੰਦੇ ਬਹਾਦਰ ਦੇ ਰੂਪ ਚ ਆਇਆ ਇਹ ਲਹੂ। ਇਹ ਲਹੂ ਅੱਜ ਫੇਰ ਪੰਜਾਬ ਦੀ ਜਵਾਨੀ ਨੂੰ, ਪੰਜਾਬ ਦੇ ਲੋਕਾਂ ਨੂੰ ਤੇ ਦੇਸ਼ ਦੀ ਸਮੁੱਚੀ ਕਿਰਤੀ ਤੇ ਕਿਸਾਨੀ ਨੂੰ ਇਕੱਠਾ ਕਰਕੇ ਇਸ ਦੇਸ਼ ਦੀਆਂ ਹਾਕਮ ਜਮਾਤਾਂ ਦੇ ਖਿਲਾਫ ਲੜਾਈ ਵਿੱਢਣ ਦੇ ਨਵੇਂ ਮਰਹਲੇ ਤੈਅ ਕਰ ਰਿਹਾ ਏ। ਤੇ ਪੰਜਾਬ ਦੇ ਅੰਦਰ ਚੰਡੀਗੜ੍ਹ ਦੀਆਂ ਬਰੂਹਾਂ ਤੇ ਆਪਾਂ ਸਾਰੇ ਬੈਠੇ ਹੋਏ ਆ। ਇੱਥੇ ਲੇਖਾ ਜੋਖਾ ਬਹੁਤ ਹੋ ਗਿਆ, ਬਹੁਤ ਹੋ ਜਾਣਾ ਏ। ਸਾਥੀਓ, ਇੱਕ ਗੱਲ ਪੱਲੇ ਬੰਨ੍ਹ ਲਈਏ, ਉੱਨੀ ਸੌ ਇਕਾਨਵੇਂ ਦੀਆਂ ਉਹ ਨੀਤੀਆਂ, ਉਹ ਡੰਕਲ, ਆਰਥਰ ਡੰਕਲ, ਜਿਹਦੇ ਬਾਰੇ ਸਾਡੇ ਬਹੁਤ ਸਾਰੇ ਸਾਥੀ ਉੱਨੀ ਸੌ ਇਕਾਨਵੇਂ ਦੇ ਅੰਦਰ ਬੋਲਦੇ ਰਹੇ, ਪਰ ਬਹੁਤ ਸਾਰੇ ਸਾਥੀ ਇਹੀ ਸਮਝਦੇ ਰਹੇ ਕਿ ਸਾਡੀਆਂ ਪਾਰਟੀਆਂ ਇਹ ਕਦੀ ਪੰਥ ਬਣ ਕੇ ਆ ਗਈਆਂ, ਇਹ ਕਦੀ ਗਰੀਬੀ ਹਟਾਓ ਦੇ ਨਾਅਰੇ ਲੈ ਕੇ ਆ ਗਈਆਂ ਤੇ ਇਹ ਹੁਣ ਇਨਕਲਾਬ ਬਣ ਕੇ ਸਾਡੇ ਉੱਤੇ ਮੰਡਰਾ ਰਹੀਆਂ ਨੇ। ਜਿੰਨਾ ਧੋਖਾ ਪੰਜਾਬ ਨੂੰ ਅਕਾਲੀਆਂ ਨੇ ਪੰਥ ਦੇ ਨਾਂ ਤੇ ਦਿੱਤਾ ਏ, ਉਹਦੇ ਵਰਗਾ ਹੀ ਉਹਦੇ ਤੋਂ ਵੀ ਵੱਡਾ ਧੋਖਾ ਪੰਜਾਬ ਨੂੰ ਭਗਵੰਤ ਮਾਨ ਦੀ ਸਰਕਾਰ ਨੇ ਸ਼ਹੀਦ ਭਗਤ ਸਿੰਘ ਦੇ ਇਨਕਲਾਬ ਜਿੰਦਾਬਾਦ ਦੇ ਨਾਅਰੇ ਦੇ ਨਾਂ ਤੇ ਦਿੱਤਾ ਏ। ਇਹ ਸਰਕਾਰ ਜਿਹੜੀ ਇਹ ਬਖਸ਼ਣਯੋਗ ਨਹੀਂ ਹੈਗੀ। ਪੰਜਾਬ ਦੇ ਮੁਲਾਜ਼ਮਾਂ ਦੀਆਂ ਮੰਗਾਂ ਜਿਉਂ ਦੀਆਂ ਤਿਉਂ ਖੜੀਆਂ ਏ, ਡੰਕਲ ਸਮਝੌਤਾ ਖੜਾ ਏ, ਗੈਟ ਹੈ, ਇਹਦੇ ਨਾਲ ਦੀ ਨਾਲ ਵਿਸ਼ਵ ਵਪਾਰ ਸੰਸਥਾ ਏ। ਤੇ ਜਿਹੜੀ ਕਿਸਾਨੀ ਲੜ ਰਹੀ ਹੈ, ਉਹਨਾਂ ਨੇ ਆਪਣੇ ਨਾਅਰਿਆਂ ਨੂੰ ਨਵੀਂ ਰੰਗਤ ਦੇਣੀ ਸ਼ੁਰੂ ਕੀਤੀ ਹੈ। ਸਾਨੂੰ ਸਿੱਖਣਾ ਚਾਹੀਦਾ ਹੈ। ਸੰਯੁਕਤ ਕਿਸਾਨ ਮੋਰਚੇ ਦੇ ਆਗੂ ਸਾਥੀ ਰੁਲਦੂ ਸਿੰਘ ਜੀ ਮਾਨਸਾ ਇੱਥੇ ਬੈਠੇ ਹੋਏ ਹੈ। ਸਾਡੇ ਲਈ ਇਹ ਮਾਣ ਵਾਲੀ ਗੱਲ ਹੈ ਕਿ ਪੰਜਾਬ ਦੇ ਕਿਸਾਨਾਂ ਦੇ ਵੱਡੇ ਸਮੂਹ ਦਾ ਇੱਕ ਸਾਥੀ ਜਿਹੜਾ ਹੈ ਸਾਡੇ ਵਿੱਚ ਆਇਆ ਹੈ, ਤਾਂ ਅਸੀਂ ਸਮਝਦੇ ਹਾਂ ਕਿ ਸੰਯੁਕਤ ਕਿਸਾਨ ਮੋਰਚੇ ਦੀ ਛਤਰ ਛਾਇਆ ਜਿਹੜੀ ਹੈ ਉਹ ਪੰਜਾਬ ਦੀ ਇਸ ਮੁਲਾਜ਼ਮ ਤੇ ਪੈਨਸ਼ਨਰਾਂ ਦੀ ਇਸ ਵੱਡੀ ਲਹਿਰ ਦੇ ਉੱਤੇ ਹੈਗੀ ਹੈ। ਇਸ ਕਰਕੇ ਘਬਰਾਉਣ ਦੀ ਕੋਈ ਗੱਲ ਨਹੀਂ ਹੈ। ਪੰਜਾਬ ਨੇ ਜਿਹੜੀਆਂ ਨੀਤੀਆਂ ਤੈਅ ਕੀਤੀਆਂ ਤੇ ਜਿਹੜੀਆਂ ਨੀਤੀਆਂ ਤੇ ਚੱਲ ਰਿਹਾ ਹੈ, ਜਿਹੜੀਆਂ ਨੀਤੀਆਂ ਕੇਂਦਰ ਨੇ ਉੱਨੀ ਸੌ ਇਕਾਨਵੇਂ ਦੇ ਵਿੱਚ ਸਾਈਨ ਕੀਤੀਆਂ ਸੀ, ਉਹ ਸਰਕਾਰ ਨੇ ਸਾਈਨ ਕੀਤੀਆਂ ਸੀ ਜਿਹੜੀ ਸਰਕਾਰ ਘੱਟ ਗਿਣਤੀ ਦੇ ਵਿੱਚ ਸੀ, ਪਰ ਪਾਰਲੀਮੈਂਟ ਦੇ ਅੰਦਰ ਸਾਰਾ ਕੁਝ ਤੈਅ ਹੋ ਗਿਆ, ਪਾਸ ਹੋ ਗਿਆ, ਵਿਰੋਧੀ ਧਿਰਾਂ ਨਾਲ ਰਲ ਗਈਆਂ। ਅੱਜ ਉਹ ਸਾਰੇ ਵਿਰੋਧੀ ਸੱਤਾ ਦੇ ਵਿੱਚ ਹੈਗੇ ਐ ਤੇ ਤੁਹਾਡੇ ਸਾਹਮਣੇ ਐਨਪੀਐਸ ਹੈ। ਐਨਪੀਐਸ ਦੇਖੋ, ਸਾਂਝੇ ਫਰੰਟ ਦੀ ਫਰਾਖ ਦਿਲੀ, ਸਾਂਝੇ ਫਰੰਟ ਦੀ ਮਾਨਤਾ। ਐਨਪੀਐਸ ਦੀ ਲੜਾਈ ਤਿੱਖੀ ਹੋਈ, ਜਿਹੜਾ ਬੰਦਾ ਲੜਦਾ ਏ, ਲੜਨ ਵਾਲੇ ਬੰਦੇ ਨੂੰ ਹਰ ਕੋਈ ਸਪੋਰਟ ਕਰਦਾ ਏ। ਪੰਜਾਬ ਦੇ ਮੁਲਾਜ਼ਮਾਂ ਦੇ ਪੈਨਸ਼ਨਰਾਂ ਨੇ ਆਪਣੀ ਮੀਟਿੰਗ ਲਗਾ ਕੇ ਅੱਜ ਤੋਂ ਤਿੰਨ ਦਿਨ ਪਹਿਲਾਂ ਪਹਿਲੀ ਮਾਰਚ ਨੂੰ ਫੈਸਲਾ ਕਰ ਲਿਆ ਕਿ ਨੌਜਵਾਨ ਸਾਡੇ ਕੇਂਦਰ ਬਿੰਦੂ 'ਚ ਹੋਣਗੇ ਤੇ ਪਹਿਲੀ ਮੰਗ ਜਿਹੜੀ ਸਾਂਝੇ ਫਰੰਟ ਦੀ ਉਹ ਹੋਏਗੀ, ਐਨਪੀਐਸ ਰੱਦ ਕਰੋ ਤੇ ਪੁਰਾਣੀ ਪੈਨਸ਼ਨ ਬਹਾਲ ਕਰੋ। ਭਗਵੰਤ ਮਾਨ, ਜੋ ਤੁਸੀਂ ਲਿਖ ਕੇ ਇੱਕ ਨੋਟੀਫਿਕੇਸ਼ਨ ਕੀਤਾ ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ, ਉਹ ਨੋਟੀਫਿਕੇਸ਼ਨ ਇਨ ਬਿਨ ਲਾਗੂ ਹੀ ਨਹੀਂ ਕਰਵਾਉਣਾ, ਉੱਨੀ ਸੌ ਬਹੱਤਰ ਦੇ ਨਿਯਮ ਦੇ ਮੁਤਾਬਕ ਪੈਨਸ਼ਨ ਲੈਣੀ ਹੈ। ਤੇ ਸਾਂਝਾ ਫਰੰਟ ਆਪਣੇ ਨੌਜਵਾਨ ਭਰਾਵਾਂ ਦੇ ਨਾਲ, ਆਪਣੇ ਬੱਚਿਆਂ ਦੇ ਨਾਲ, ਆਉਣ ਵਾਲੇ ਭਵਿੱਖ ਦੇ ਨਾਲ ਡਟ ਕੇ ਖੜਾ ਹੈ। ਸਾਂਝੇ ਫਰੰਟ ਨੇ ਦੂਜੀ ਮੰਗ ਲਈ ਹੈ, ਪਹਿਲੇ ਦਾ ਐੜਾ ਭਾਗ ਕਿ ਪੈਨਸ਼ਨਾਂ ਦਾ ਦੋ ਉਨਾਹਠ ਗੁਣਾਂਕ ਲਾਗੂ ਕਰਨਾ ਪੈਂਦਾ ਏ। ਇਹ ਪੰਜਾਬ ਦੀ ਸਰਕਾਰ ਦਾ ਚੋਣਾਂ ਤੋਂ ਪਹਿਲਾਂ ਚੋਣ ਵਾਅਦਾ ਸੀਗਾ, ਇਹਨਾਂ ਦੀ ਚੋਣ ਗਰੰਟੀ ਸੀ ਤੇ ਇਹਨਾਂ ਨੂੰ ਵਾਰ-ਵਾਰ ਆਪਣਾ ਥੁੱਕਿਆ ਚੱਟਣ ਦੀ ਆਦਤ ਹੈਗੀ ਹੈ। ਇਹਦੀ ਦੂਸਰੀ ਮੰਗ ਜਿਹੜੀ ਹੈ ਮਾਣ ਭੱਤਾ ਵਰਕਰਾਂ ਦੀ ਹੈ ਕਿ ਉਹਨਾਂ ਨੂੰ ਘੱਟੋ ਘੱਟ ਉਜਰਤ ਜਿਹੜੀ ਹੈ ਉਹ ਮਿਲਣੀ ਚਾਹੀਦੀ ਹੈ ਤੇ ਉਹ ਉਜਰਤ ਜਿਹੜੀ ਛੱਬੀ ਹਜ਼ਾਰ ਤੈਅ ਹੋ ਕੇ ਮਿਲਣੀ ਚਾਹੀਦੀ ਹੈ। ਇਹਦੇ ਨਾਲ ਹੀ ਉਹਨਾਂ ਦੇ ਉੱਤੇ ਜਿਹੜਾ ਕੀਤਾ ਵਾਅਦਾ ਹੈ ਕਿ ਆਉਂਦਿਆਂ ਹੀ ਇਹਨਾਂ ਦੀਆਂ ਤਨਖਾਹਾਂ, ਇਹਨਾਂ ਦੇ ਭੱਤੇ ਦੁੱਗਣੇ ਕੀਤੇ ਜਾਣਗੇ, ਉਹ ਭਗਵੰਤ ਮਾਨ ਸਰਕਾਰ ਨੂੰ ਤੁਰੰਤ ਲਾਗੂ ਕਰਨੇ ਚਾਹੀਦੇ ਹੈ ਤੇ ਮਾਰਚ ਦੋ ਹਜ਼ਾਰ ਬਾਈ ਤੋਂ ਲਾਗੂ ਕਰਨੇ ਚਾਹੀਦੇ। ਇਹਨਾਂ ਦਾ ਚੋਣ ਵਾਅਦਾ ਸੀ, ਚੋਣ ਵਾਅਦੇ ਤੋਂ ਮੁੱਕਰਿਆ ਬੰਦਾ ਜਿਹੜਾ ਹੁੰਦਾ ਏ ਉਹਨੂੰ ਪੰਜਾਬੀ ਬਹੁਤ ਘਿਰਣਾ ਦੀ ਨਜ਼ਰ ਦੇ ਨਾਲ ਦੇਖਦੇ ਐ। ਮਰਿਆ ਤੇ ਮੁੱਕਰਿਆ, ਇਹਨੂੰ ਪੰਜਾਬ ਦੇ ਅੰਦਰ ਇੱਕ ਬਰਾਬਰ ਥਾਂ ਹੈ। ਇਹਦੇ ਨਾਲ ਕੱਚੇ ਮੁਲਾਜ਼ਮ ਪੱਕੇ ਕਰਨੇ, ਸੀਐਸਆਰ ਦੇ ਨਿਯਮ ਲਾਗੂ ਕਰਨੇ, ਇਹਦੇ ਨਾਲ ਸਾਰੇ ਪੇਂਡੂ ਭੱਤੇ ਤੇ ਹੋਰ ਭੱਤੇ ਜਿਹੜੇ ਕੱਟੇ ਹੋਏ ਐ, ਜਿਹੜੇ ਭਗਵੰਤ ਮਾਨ ਹੋਰਾਂ ਨੇ ਕਿਹਾ ਸੀ ਪਹਿਲੇ ਭਾਸ਼ਣ ਦੇ ਅੰਦਰ ਕਿ ਪੰਜਾਬ ਦੀ ਸਰਕਾਰ ਚੰਡੀਗੜ੍ਹ ਤੋਂ ਨਹੀਂ ਪਿੰਡਾਂ ਤੋਂ ਚੱਲਿਆ ਕਰੇਗੀ। ਜੇ ਪਿੰਡਾਂ ਤੋਂ ਚੱਲਣੀ ਹੈ ਸਰਕਾਰ, ਫਿਰ ਪੇਂਡੂ ਭੱਤਾ ਪਿੰਡਾਂ ਦੇ ਮੁਲਾਜ਼ਮਾਂ ਦਾ ਅਧਿਕਾਰ ਹੈਗਾ ਏ ਤੇ ਇਕਸਾਰ ਕਿਰਾਇਆ ਭੱਤਾ ਸ਼ਹਿਰ ਹੋਵੇ, ਕਸਬਾ ਹੋਵੇ, ਪਿੰਡ ਹੋਵੇ, ਜਿੰਨਾ ਚੰਡੀਗੜ੍ਹ ਨੂੰ ਕਿਰਾਇਆ ਭੱਤਾ ਮਿਲਦਾ ਹੈ, ਸੋਲਾਂ ਪਰਸੈਂਟ ਜਿਹੜਾ ਐਚ ਆਰ ਏ ਜਿਹੜਾ ਹੈਗਾ ਏ ਉਹ ਮਿਲਣਾ ਬਣਦਾ ਹੈ ਪਿੰਡਾਂ ਦੇ ਮੁਲਾਜ਼ਮਾਂ ਨੂੰ, ਕਸਬਿਆਂ ਦੇ ਮੁਲਾਜ਼ਮਾਂ ਨੂੰ। ਇਹਦੇ ਨਾਲ ਸਾਰੇ ਹੋਰ ਉਹ ਪੱਤਰ ਜਿਹੜੇ ਪੰਦਰਾਂ ਇੱਕ ਪੰਦਰਾਂ ਤੇ ਤਿੰਨ ਸਾਲ ਦਾ ਪ੍ਰੋਬੇਸ਼ਨ ਕੀਤਾ ਹੈ, ਜਿਹੜੇ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਵਾਲਿਆਂ ਤੇ ਪੰਜਾਬ ਦੇ ਸਕੇਲ ਰੱਦ ਕਰਕੇ ਉਹਨਾਂ ਨੂੰ ਕੇਂਦਰ ਦੇ ਨਾਲ ਟੋਚਨ ਕਰ ਦਿੱਤਾ ਹੈ। ਇਹ ਨੀਤੀ ਨਹੀਂ ਚੱਲੇਗੀ ਭਗਵੰਤ ਮਾਨ ਜੀ। ਤੁਸੀਂ ਆਰਐਸਐਸ ਦੀ ਬੀ ਟੀਮ ਹੋਵੋ, ਤੁਸੀਂ ਆਰਐਸਐਸ ਦੀ ਏ ਟੀਮ ਹੋਵੋ ਤੇ ਚਾਹੇ ਏ ਪਲੱਸ ਟੀਮ ਹੋਵੋ, ਪੰਜਾਬ ਦੇ ਲੋਕ ਪੰਜਾਬ ਦਾ ਪੇ ਕਮਿਸ਼ਨ, ਪੰਜਾਬ ਦੀਆਂ ਤਨਖਾਹਾਂ, ਪੰਜਾਬ ਦੀਆਂ ਨੌਕਰੀਆਂ, ਪੰਜਾਬ ਦੇ ਭੱਤਿਆਂ ਨੂੰ ਬਹਾਲ ਕਰਾਉਣਾ ਜਾਣਦੇ ਐ, ਮੈਦਾਨ ਦੇ ਵਿੱਚ ਬੈਠੇ ਹੋਏ ਐ। ਤੇ ਸਾਥੀਓ, ਡਟ ਕੇ ਰਹੋ, ਘਬਰਾਉਣ ਦੀ ਗੱਲ ਨਹੀਂ ਹੈ, ਚਿੰਤਾ ਦੀ ਗੱਲ ਨਹੀਂ ਹੈ। ਕਾਫਲੇ ਨੂੰ ਵੱਡੇ ਕਰੀਏ, ਕਾਫਲੇ ਤਕੜੇ ਕਰੀਏ, ਵੱਡੇ ਕਾਫਲੇ ਜਿੱਤ ਦੀ ਗਰੰਟੀ ਹੁੰਦੇ ਐ। ਸਰਕਾਰਾਂ ਆਈਆਂ, ਕਈ ਆਈਆਂ, ਕਈ ਗਈਆਂ, ਕਈ ਕੈਪਟਨ ਆਏ, ਕਈ ਗਏ, ਭਗਵੰਤ ਮਾਨ ਵੀ ਜਾਏਗਾ। ਇਹਦੀ ਸਰਕਾਰ ਨੂੰ ਧੂੜ ਚਟਾਵਾਂਗੇ। ਅਗਾਂਹ ਸਮਾਂ ਸਾਡਾ, ਇਹ ਚੋਣਾਂ ਦਾ ਮੈਦਾਨ ਭਖਿਆ ਹੋਇਆ, ਸਮਾਂ ਸਾਡੇ ਹੱਥ 'ਚ ਹੋਣਾ ਹੈ। ਸੋ ਸਾਰੇ ਸਾਥੀ ਤਕੜੇ ਹੋਵੋ, ਸਾਂਝੇ ਫਰੰਟ ਦੇ ਸੁਨੇਹੇ ਨੂੰ ਮਜ਼ਬੂਤ ਕਰੋ, ਆਪੋ ਆਪਣੀਆਂ ਲੜਾਈਆਂ ਵੀ ਤੇਜ਼ ਕਰੋ, ਸਾਂਝੀਆਂ ਲੜਾਈਆਂ ਦੇ ਵਿੱਚ ਵੀ ਵੱਧ ਚੜ੍ਹ ਕੇ ਆਓ। ਤੁਹਾਡਾ ਬਹੁਤ ਬਹੁਤ ਧੰਨਵਾਦ।